ਛੋਟੇ ਛੋਟੇ ਬੱਚੇ ਉੱਥੇ ਠੰਡ ਵਿੱਚ ਕਿਸ ਤਰ੍ਹਾਂ ਸਾਡੇ ਸਾਰੇ ਹੱਕਾਂ ਵਾਸਤੇ ਬੈਠੇ ਆ।
ਫਤਿਹਗੜ੍ਹ ਹਲਕਾ। ਮੈਂ ਤੇ ਇਹੋ ਕਹਾਂਗਾ ਵੀ ਜੋ ਜ਼ਿਮੀਂਦਾਰ ਦੇ ਨਾਲ ਅੱਜ ਧੱਕਾ ਹੋ ਰਿਹਾ, ਜੋ ਸਾਡੀਆਂ ਸਰਕਾਰਾਂ ਕਰ ਰਹੀਆਂ ਨੇ, ਇਹਨਾਂ ਦਾ ਕਾਟ ਕੀਤਾ ਜਾਵੇ ਤੇ ਕਿਸਾਨਾਂ ਦੇ ਨਾਲ ਪੂਰੇ ਹਿੱਤ ਦੇ ਨਾਲ ਲੜਾਈ ਲੜੀ ਜਾਵੇ। ਜੇ ਅਗਰ ਕਿਸੇ ਨੂੰ ਕੋਈ ਐਸੋ ਦੀ ਕੋਈ ਤਕਲੀਫ ਆਉਂਦੀ ਆ, ਉਹਦਾ ਸਾਥ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਹਲਕਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਬਲਬੀਰ ਸਿੰਘ ਬੱਜੂਮਾਨ। ਅਸੀਂ ਜਿਹੜਾ ਇਹ ਸੰਘਰਸ਼ ਚੱਲ ਰਿਹਾ ਕਿਸਾਨਾਂ ਦਾ, ਅਸੀਂ ਵੀ ਕਿਸਾਨਾਂ ਦੇ ਨਾਲ ਹੀ ਆ, ਸਭ ਦੁਨੀਆ ਕਿਸਾਨਾਂ ਦੇ ਨਾਲ ਆ। ਜੇ ਇਹ ਕੰਮ ਫਤਿਹ ਨਹੀਂ ਹੁੰਦਾ ਤੇ ਦੁਕਾਨਾਂ ਵਾਲਿਆਂ ਦਾ ਵੀ ਕੁਛ ਨਹੀਂ ਹਾਲ ਰਹੇਗਾ ਤੇ ਗੱਡੀਆਂ ਬੱਸਾਂ ਵਾਲਿਆਂ ਦਾ ਵੀ ਕੁਛ ਨਹੀਂ ਹਾਲ ਰਹੇਗਾ। ਇਸ ਕਰਕੇ ਅਸੀਂ ਬਾਬੇ ਨਾਨਕ ਦੀ ਜਨਸੰਖਿਆ ਅਸੀਂ ਹਰ ਇੱਕ ਦੀ ਮਦਦ ਕਰਾਂਗੇ। ਇਹਦੇ ਕਰਕੇ ਕਿਸਾਨਾਂ ਦੇ ਨਾਲ ਅਸੀਂ ਵੀ ਹਮਾਇਤੀ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਭੱਜ ਗਿਆ ਤੇ ਮੈਨੂੰ ਕਿਸੇ ਅੰਦਰ ਨਾ ਡੱਕ ਦੇਣ। ਤੇ ਡੱਕ ਉਹਨਾਂ ਦੇਣਾ ਸੀ।
ਇੱਧਰ ਸਾਹਮਣੇ ਹੋ ਜਾਓ ਤੇ ਇਹ ਕੈਮਰੇ ਵੱਲ ਵੇਖਣਾ ਜੇ।
ਜਿਹੜੇ ਗੱਲ ਜਿਹੜੇ ਲੋਕ ਹੁੰਦੇ ਨੇ, ਉਹ ਜੇਲ੍ਹਾਂ ਤੋਂ ਡਰਦੇ ਆ।
ਬੜੀ ਖੁਸ਼ੀ ਦੀ ਗੱਲ ਏ ਕਿ ਸਾਡੇ ਪ੍ਰੈਸ ਰਿਪੋਰਟਰ ਚੈਨਲ ਵਾਲੇ, ਜਿਹੜੇ ਆਪ ਵਾਲੇ
ਜਿਹੜੇ ਸੰਘਰਸ਼ ਲਈ ਹੁੰਦੇ ਆ, ਜੇਲ੍ਹਾਂ ਤੋਂ ਡਰਦੇ। ਅੱਗੇ ਮੈਂ ਇੱਕ ਗੱਲ ਕਹਿ ਆ ਤੇ ਪੰਜ ਤਰੀਕ ਨੂੰ ਜਦੋਂ ਕਿ ਜੱਟਾਂ ਦਾ ਆਪਣੇ ਚਾਲੀ ਦਿਨ ਆ ਜਥੇਬੰਦੀਆਂ ਦੀ ਉਹਨਾਂ ਦੀ ਮੀਟਿੰਗ ਹੋਈ ਆ ਤੇ ਜਿਹੜਾ ਸਤੰਬਰ ਹਿੰਦੁਸਤਾਨ ਦਾ ਖੇਤੀਬਾੜੀ ਮੰਤਰੀ ਹੈ, ਉਹਦੇ ਮੂੰਹ ਚੋਂ ਗੱਲ ਨਿਕਲ ਆਈ ਤਾਂ ਜੇਕਰ ਮੈਂ ਇਹ ਕਾਨੂੰਨ ਰੱਦ ਕਰ ਦਿੰਦਾ ਤੇ ਅਡਾਨੀ ਜਿਹੜੀ ਆ, ਅਡਾਨੀ ਤੇ ਅੰਬਾਨੀ ਮੋਦੀ ਨੂੰ ਕਹਿਣਗੇ ਇਹਨੇ ਕੀ ਕੰਮ ਕੀਤਾ।
ਮੱਧਮ ਕਮੇਟੀ ਵਾਲੇ ਚੈਨਲ ਵਾਲੇ ਚੈਨਲ ਵਾਲੇ ਅੱਜ ਇੱਥੇ ਫਤਿਹਗੜ੍ਹ ਚੂੜੀਆਂ ਪੁਰਾਣੇ ਅੱਡੇ ਬੱਸ ਸਟੈਂਡ ਤੇ ਸਾਡੇ ਕਿਸਾਨਾਂ ਦੀ ਜਥੇਬੰਦੀ ਵੱਲੋਂ ਜਿਹੜੇ ਸਾਡੇ ਕਿਸਾਨ ਦਿੱਲੀ 'ਚ ਪਹੁੰਚੇ ਹੋਏ ਨੇ, ਉਹਨਾਂ ਦੀ ਹਮਾਇਤ ਵਿੱਚ ਦੂਜਾ ਜਥਾ ਤਿਆਰ ਕਰਨ ਲਈ ਇਹ ਅੱਜ ਦੀ ਮੀਟਿੰਗ ਕੀਤੀ ਗਈ ਹੈ। ਇਹਦੇ ਨਾਲ ਹੀ ਜਿਹੜਾ ਅੱਠ ਤਰੀਕ ਨੂੰ ਬੰਦ ਹੋਣਾ, ਉਹਦੇ ਬਾਰੇ ਵੀ ਪਿੰਡ ਸਾਰੇ ਫਤਿਹਗੜ੍ਹ ਨੂੰ ਲਾਮਬੰਦ ਕਰਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਅੱਠ ਤਰੀਕ ਨੂੰ ਕੋਈ ਵੀ ਦੁਕਾਨਦਾਰ ਜਿਹੜਾ ਆਪਣੀ ਦੁਕਾਨ ਨਾ ਖੋਲ੍ਹੇ ਤੇ ਨਾ ਮਾੜੇ ਕੰਮ ਕੋਈ ਕਰਨ ਦੀ ਕੋਸ਼ਿਸ਼ ਕਰਨ।
ਇੱਥੋਂ ਪਤਾ ਲੱਗਦਾ ਕਿ ਇਹ ਜਿਹੜਾ ਮਤਲਬ ਕਾਨੂੰਨ ਆ, ਇਹ ਸਿਰਫ ਅਡਾਨੀ ਤੇ ਅੰਬਾਨੀ ਦੇ ਹੱਕ ਵਿੱਚ ਹੈ, ਜੱਟਾਂ ਦੇ ਵਿਰੁੱਧ ਵਿੱਚ ਆ।
ਤੇ ਇਸ ਕਰਕੇ ਅਸੀਂ ਜਿਹੜੀ ਇਸ ਕਮੇਟੀ ਤੇ ਦਿੱਲੀ ਵਾਲਿਆਂ ਨੂੰ ਇਹ ਵੀ ਦੱਸਣਾ ਚਾਹੁੰਦੇ ਆਪਣੇ ਕਿਸਾਨ ਭਰਾਵਾਂ ਨੂੰ ਕਿ ਜਦੋਂ ਵੀ ਸਾਡੀ ਲੋੜ ਪਈ, ਅਸੀਂ ਦੂਜਾ ਜਥਾ ਜਿਹੜਾ ਆਉਣ ਨੂੰ ਤਿਆਰ ਬੈਠਾ।
ਇਸ ਲਈ ਇਹ ਕਾਨੂੰਨ ਜਿਹੜਾ ਵਾ ਰੱਦ ਹੋਣਾ ਚਾਹੀਦਾ।
ਜਦੋਂ ਵੀ ਤੁਹਾਡਾ ਹੁਕਮ ਆਏਗਾ ਦਿੱਲੀ ਵਾਲਿਆਂ ਨੂੰ। ਅੱਜ ਦੀ ਇਸ ਮੀਟਿੰਗ ਵਿੱਚ ਮੇਰੇ ਤੋਂ ਵੱਡੇ ਬ੍ਰਦਰ ਸਰਦਾਰ ਨਛੱਤਰਪਾਲ ਸਿੰਘ ਉਹਨਾਂ ਨੇ ਕਿਸਾਨ ਜਥੇਬੰਦੀਆਂ ਵਾਸਤੇ ਪੰਜਾਹ ਹਜ਼ਾਰ ਦੀ ਰਕਮ ਜਿਹੜੀ ਹੈ ਬਾਈ ਕੈਸ਼ ਭੇਜੀ ਮੇਰੇ ਹੱਥ, ਮੇਰੀ ਜੇਬ ਵਿੱਚ ਇਸ ਵੇਲੇ ਕੋਲ ਮੇਰੇ ਦੇ।
ਰੱਦ ਹੋਣ ਨਾਲ ਹੀ ਦੇਸ਼ ਦਾ ਭਲਾ ਵਾ। ਅੱਜ ਹਾਲਾਤ ਇਹ ਨੇ ਕਿ ਇਹ ਕਾਨੂੰਨ ਸਰਕਾਰ ਹੱਥ ਥੱਲੇ ਵਰਤ ਰਹੀ ਹੈ। ਪਰ ਮੈਂ ਇਹ ਗੱਲ ਵਾਰ ਵਾਰ ਕਹਿੰਦਾ ਕਿ ਜਿੰਨੇ ਵੀ ਸਟੇਟ ਦੇ ਮਿਨਿਸਟਰ ਨੇ, ਇਹ ਕੋਈ ਮਿਨਿਸਟਰ ਨਹੀਂ ਇਹ ਆਪਣਾ ਫੈਸਲਾ ਨਹੀਂ ਦੇ ਸਕਦੇ।
ਆਪਾਂ ਹੁਣ ਜੀ ਹੁਣੇ ਹੀ ਇਸ ਵੇਲੇ ਜਥੇਬੰਦੀ ਦੇ ਨੁਮਾਇੰਦਿਆਂ ਨੂੰ ਦੇ ਦੇਣੀ ਹੈ ਤਾਂ ਕਿ ਜੋ ਇਹ ਰਕਮ ਜਿਹੜੀ ਹੈ ਉੱਥੇ ਪਹੁੰਚ ਸਕੇ ਤੇ ਹਰ ਕੰਮ ਆਪਾਂ ਕਰਨ ਨੂੰ ਤਿਆਰ ਹਾਂ ਆਪਣੀ ਜਥੇਬੰਦੀ ਵਾਸਤੇ। ਇਹ ਕੋਈ ਕਿਸੇ ਇੱਕ ਇੱਕ ਕਿਸੇ ਇੱਕ ਜਥੇਬੰਦੀ ਦਾ ਕੰਮ ਨਹੀਂ, ਇਹ ਸਾਂਝੇ ਫਰੰਟ ਦੀ ਅੱਜ ਹੋਈ ਹੈ।
ਫੈਸਲਾ ਜਿਹੜਾ ਵਾ ਉਹ ਦੋ ਹੀ ਸ਼ਖਸੀਅਤਾਂ ਹੈਗੀਆਂ ਨੇ, ਇੱਕ ਗ੍ਰਹਿ ਮੰਤਰੀ ਤੇ ਇੱਕ ਪ੍ਰਧਾਨ ਮੰਤਰੀ।
ਕਿਸੇ ਇੱਕ ਇਹ ਨਹੀਂ ਆਪਾਂ ਕਹਿ ਸਕਦੇ ਇੱਕ ਜਥੇਬੰਦੀ। ਸਾਡੀ ਸਾਡੀ ਜਿਹੜੀ ਕੋਸ਼ਿਸ਼ ਇਹ ਵੇ ਹੋਈ ਕਿ ਇੱਕ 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 ਆਪਣਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਇਹ ਜਦੋਂ ਕੰਮ ਕਹਿਣਗੇ, ਇਹੋ ਹੀ ਮੰਨਿਆ ਜਾਣਾ। ਬਾਕੀ ਜਿੰਨੇ ਮਿਨਿਸਟਰ ਨੇ, ਇਹ ਐਵੇਂ ਥੋਪੇ ਗਏ ਨੇ।
ਕਿਸੇ ਅਸੀਂ ਜਥੇਬੰਦੀਆਂ ਅਟੈਚ ਨਹੀਂ, ਸਾਰੇ ਸਾਰੇ ਸਾਡੇ ਵਾਸਤੇ ਸਨਮਾਨ ਸਤਿਕਾਰਯੋਗ ਜਥੇਬੰਦੀਆਂ ਨੇ।
ਇਹ ਕੋਈ ਕੋਈ ਆਪਣੇ ਵੱਲੋਂ ਕੋਈ ਫੈਸਲਾ ਨਹੀਂ ਲੈ ਸਕਦੇ। ਜੇ ਫੈਸਲਾ ਲੈਂਦੇ ਹੋਣ ਲੈ ਸਕਦੇ ਹੁੰਦੇ ਤੇ ਇਸ ਸਰਦੀ ਦੇ ਵਿੱਚ ਛੋਟੇ ਛੋਟੇ ਬੱਚੇ, ਬਜ਼ੁਰਗ, ਮਾਤਾ, ਭੈਣਾਂ ਜਿਹੜੀਆਂ ਕਿ ਸੜਕਾਂ ਤੇ ਬੈਠੀਆਂ ਨੇ, ਉਹਨਾਂ ਦੇ ਬਾਰੇ ਸੋਚ ਸੋਚ ਲੈਂਦੇ।
ਅਸੀਂ ਸਾਂਝੇ ਤੌਰ ਤੇ ਜਥੇਬੰਦੀਆਂ ਦੇ ਸਾਰਿਆਂ ਦਾ ਸਨਮਾਨ ਕਰਦੇ ਹਾਂ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਆਪਣਾ ਸਮਾਂ ਬੜਾ ਕੀਮਤੀ ਕੱਢ ਕੇ, ਆਪਣੇ ਬੱਚੇ ਪਰਿਵਾਰਾਂ ਨੂੰ ਛੱਡ ਕੇ, ਆਪਣਾ ਸਾਰਾ ਕੁਝ ਛੱਡ ਕੇ ਕਾਰੋਬਾਰ ਦਿੱਲੀ ਜਾ ਕੇ ਧਰਨੇ 'ਤੇ ਬੈਠੇ ਨੇ। ਅਸੀਂ ਉਹਨਾਂ ਦਾ ਦੇਣ ਸਾਰੀ ਉਮਰ ਨਹੀਂ ਦੇ ਸਕਦੇ ਤੇ ਜਦ ਬਾਕੀ ਉਹਨਾਂ ਦਾ ਜੋ ਹੁਕਮ ਆਏਗਾ, ਅਸੀਂ ਉਹਨਾਂ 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 ਗੱਲਾਂ ਪੂਰਨਿਆਂ ਦੇ ਪੋਦ ਪਾਵਾਂਗੇ।
ਉਹਨਾਂ 'ਚ ਜਿਹੜੀ ਆ ਫੈਸਲਾ ਲੈਣ ਦੀ ਔਕਾਤ ਹੀ ਔਕਾਤ ਹੀ ਕਵਾਂ ਕਰਾਂਗਾ, ਔਕਾਤ ਹੀ ਨਹੀਂ, ਹਿੰਮਤ ਤੇ ਬਹੁਤ ਵੱਡੀ ਗੱਲ ਆ, ਔਕਾਤ ਨਹੀਂ।
ਇਹਨਾਂ ਕੋਈ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ।
ਮਾਸਟਰ ਬਨਵਾਰੀ ਲਾਲ, ਫਤਿਹਗੜ੍ਹ ਚੂੜੀਆਂ। ਬਹੁਜਨ ਸਮਾਜ ਪਾਰਟੀ ਜਿਹੜੀ ਆ ਉਹ ਕਿਸਾਨਾਂ ਦੀ ਹਮਾਇਤ ਤੇ ਆ।
ਮੈਂ ਆਪਣੇ ਸਾਰੇ ਫਤਿਹਗੜ੍ਹ ਚੂੜੀਆਂ ਦੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦਾ ਕਿ ਤੁਸੀਂ ਅੱਠ ਤਰੀਕ ਨੂੰ ਪੰਜਾਬ ਜਿਹੜਾ ਵਾ, ਜਿੱਦਾਂ ਪੰਜਾਬ ਸਾਥ ਦੇ ਰਿਹਾ, ਤੁਸੀਂ ਫਤਿਹਗੜ੍ਹ ਚੂੜੀਆਂ ਵਾਲੇ ਸਾਰੇ ਹੀ ਅੱਠ ਤਰੀਕ ਦੀ ਪੰਜਾਬ ਹਿੰਦੁਸਤਾਨ ਬੰਦ ਦੀ ਹਮਾਇਤ ਕਰੋ ਔਰ ਆਪਣਾ ਕਾਰੋਬਾਰ ਪੂਰਾ ਬੰਦ ਕਰੋ। ਬਹੁਜਨ ਸਮਾਜ ਪਾਰਟੀ ਜਿਹੜੀ ਆ ਉਹ ਲੋਕਾਂ ਦੀ ਜਾਨ ਤੇ ਮਾਲ ਦੀ ਹਰ ਤਰ੍ਹਾਂ ਦੀ ਦੀ ਰਾਖੀ ਵਾਸਤੇ ਬਿਲਕੁਲ ਤਿਆਰ ਆ। ਪਰ ਜਿਹੜਾ ਅੰਦੋਲਨ ਦਿੱਲੀ, ਚੰਡੀਗੜ੍ਹ ਜਾਂ ਦਿੱਲੀ ਵਿੱਚ ਹੋ ਰਿਹਾ ਵਾ, ਉਹਦੇ ਵਿੱਚ ਇਹ ਸਰਕਾਰਾਂ ਜਿਹੜੀਆਂ ਨੇ ਕਈ ਕਈ ਦੇ ਹੱਥ ਕੰਡੇ ਅਪਣਾ ਰਹੀਆਂ ਨੇ। ਇੱਥੋਂ ਤੱਕ ਕਿ ਕੁਝ ਸ਼ਰਾਰਤੀ ਅਨਸਰ ਜਿਹੜੇ ਨੇ ਉਹਦੇ ਵਿੱਚ ਘੁਸ ਗਏ ਨੇ, ਇਹਨਾਂ ਤੋਂ ਬਚ ਕੇ ਰਹਿਣਾ। ਅੱਜ ਇੱਕ ਫਿਰ ਵੀਡੀਓ ਆਈ ਆ, ਇੱਕ ਸੁਨੇਹਾ ਆਇਆ ਕਿ ਕੁਝ ਲੜਕੀਆਂ ਜਿਹੜੀਆਂ ਨੇ, ਕਮ ਸੇ ਕਮ ਪੰਜਾਹ ਦੇ ਲਗਭਗ ਲੜਕੀਆਂ ਜਿਹੜੀਆਂ ਨੇ ਉਸ ਆਪਣੇ ਅੰਦੋਲਨ ਨੂੰ ਤਾਰਪੀਡੋ ਕਰਨ ਵਾਸਤੇ ਵਿੱਚ ਜਿਹੜੀਆਂ ਨੇ ਘੁਸ ਗਈਆਂ ਨੇ। ਔਰ ਜਿੰਨੇ ਵੀ ਇਹਨੂੰ ਸੰਚਾਲਨ ਕਰ ਰਹੇ ਨੇ ਆਗੂ, ਇਹਨਾਂ ਨੂੰ ਸਾਨੂੰ ਬੇਨਤੀ ਹੈ ਕਿ ਇਹਨਾਂ ਦੀ ਸ਼ਨਾਖਤ ਕੀਤੀ ਜਾਏ ਔਰ ਇਹਨਾਂ ਨੂੰ ਚੰਗੀ ਤੋਂ ਤਰ੍ਹਾਂ ਤਰ੍ਹਾਂ ਇਹਨਾਂ ਨੂੰ ਨਜਿੱਠਿਆ ਜਾਵੇ, ਜਿਸ ਤਰ੍ਹਾਂ ਵੀ ਹੋ ਸਕਾ ਇਹਨਾਂ ਨੂੰ ਇਹਨਾਂ ਦਾ ਜਿਹੜਾ ਵਾ ਪਿੱਛਾ ਕੀਤਾ ਜਾਵੇ ਔਰ ਜਿਹੜੇ ਮੁੰਡੇ ਵੀ ਕਿਸੇ ਕਿਸਮ ਦੀ ਖਰਾਬੀ ਕਰਦੇ ਨੇ ਉਹਨਾਂ ਨੂੰ ਬਖਸ਼ਿਆ ਨਾ ਜਾਵੇ। ਅਸੀਂ ਦੇਖ ਲਿਆ ਕਿ ਦਿੱਲੀ ਦੇ ਵਿੱਚ ਜਦੋਂ ਭੀਮ ਆਰਮੀ ਦੇ ਲੋਕ ਮੁੰਡੇ ਇੱਥੇ ਸਾਡੇ ਅੰਦੋਲਨ ਵਿੱਚ ਘੁਸ ਗਏ ਔਰ ਉਹਨਾਂ ਨੇ ਤਾਰਪੀਡੋ ਕੀਤਾ ਔਰ ਨੁਕਸਾਨ ਕੀਤਾ, ਜਦੋਂ ਕਿ ਸਾਡਾ ਅਮਨ ਅਮਾਨ ਸੀ। ਇਹਦੇ ਨਾਲ ਹੋਇਆ ਕੀ ਤੇ ਉਹ ਗਰੀਬ ਆਦਮੀ ਜਿਹੜੇ ਭੀਮ ਆਰਮੀ ਦੇ ਸਨ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਉਹਨਾਂ ਤੇ ਮੁਕੱਦਮੇ ਚਲਾਏ ਗਏ। ਔਰ ਪੜ੍ਹੇ ਲਿਖੇ ਜਿਹੜੇ ਮੁੰਡੇ ਹਨ, ਪੀ ਐਚ ਡੀ ਜਾਂ ਐਮ ਏ ਐਮ ਐਲ, ਉਹ ਸਾਰਿਆਂ ਦੇ ਅੱਜ ਮੁਕੱਦਮੇ ਨੇ ਔਰ ਉਹ ਕਿਸੇ ਜੋਗੇ ਨਹੀਂ ਰਹੇ। ਇਸ ਕਰਕੇ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਵੀ ਇਹਨਾਂ ਦੇ ਝਾਂਸੇ ਵਿੱਚ ਨਾ ਆਓ ਔਰ ਇਹ ਜਿਹੜੇ ਜੱਟ ਨੇ, ਇਹ ਕਿਸਾਨ ਨੇ, ਇਹਨਾਂ ਦਾ ਸਾਥ ਦਿਓ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ ਤੁਹਾਡਾ ਜਸ ਗਾਉਣ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।